ਵੀਰੋ, ਆਪਾਂ ਨਾ ਇਹ ਜਿਹੜੀ ਅਹ, ਪੁਲ ਦੇ ਦੂਜੇ ਪਾਸੇ ਆ ਗਏ ਤੇ ਅਹ, ਆਪਾਂ ਆਜੋ, ਇੱਧਰ ਆਜੋ ਥੋੜਾ ਜਿਹਾ ਮਾਈਕ ਤੋਂ। ਉਹ ਉੱਥੋਂ ਦੀ ਜਾਵਾਂਗੇ ਕਿਉਂਕਿ ਉਤਰਨ ਨੂੰ ਥਾਂ ਕਿਤੇ ਨਹੀਂ ਹੈਗਾ ਗਾ। ਪੰ- ਅਹ, ਇੱਕ ਫਿਲਮੀ ਵਿਊ ਹੋਇਆ ਪਿਆ ਗਾ ਜਮਾਂ। ਮੈਂ ਕਹਿੰਦਾ ਵੀ ਯਾਰ ਫਿਲਮ ਵਾਲਾ ਵਿਊ ਬਣਿਆ ਪਿਆ। ਤੁਸੀਂ ਨਾ ਇੱਕ ਨਿਗਾਹ ਦੇ ਵਿੱਚ ਘਰੇ ਬੈਠੇ ਉਹ ਚੀਜ਼ ਦੇਖੋ ਜਿਹੜੀ ਅਸੀਂ ਦੇਖ ਰਹੇ ਹਾਂਗੇ। ਚਿੱਤ ਖੁਸ਼ ਕਰਨ ਵਾਲਾ ਕੰਮ ਕਰਦਾ, ਕਿਉਂਕਿ ਸੁੱਕੀ ਵੀ ਨਹਿਰ ਹੈਗੀ ਨਾ, ਉੱਦਾਂ ਪਾਣੀ ਦੇ ਵਿੱਚ ਤਾਂ ਨਹਿਰ ਦਾ ਵਹਾਅ ਹੁੰਦਾ ਗਾ, ਕੁਛ ਵੀ ਪਤਾ ਨਹੀਂ ਲੱਗਦਾ ਗਾ। ਦੇਖੋ ਵੀ ਨਹਿਰ ਕਿੰਨੀ ਡੂੰਘੀ ਆ, ਕਿੰਨਾ ਪੱਥਰ ਵਗੈਰਾ ਰੋੜ ਕੇ ਲਿਆਉਂਦੀ ਆ ਨਹਿਰ, ਹਨਾ। ਤੇ ਵਿਊ ਜਿਹੜਾ ਉੱਥੋਂ ਉਤਰਨ ਦਾ ਉਹ ਦਿਖਾਉਣਾ ਮੈਂ ਤੁਹਾਨੂੰ। ਅਹ ਪਰਮਾਤਮਾ ਕਰੇ ਵਧੀਆ ਉੱਤਰ ਜੀ ਆਪਾਂ ਇਹਦੇ ਚ, ਕਿਉਂਕਿ ਇਹ ਥੋੜਾ ਜਿਹਾ ਪਾਣੀ ਦਾ ਕਰਕੇ ਦਲਦਲ ਟਾਈਪ ਵੀ ਬਣਿਆ ਹੋਇਆ ਹੁੰਦਾ। ਬਾਕੀ ਇਹਦੇ ਵਿੱਚ ਇਹ ਹੁੰਦਾ ਗਾ ਵੀ ਪੈਰ ਪੂਰ ਨਾ ਤਿਲਕੇ ਜੇ ਹਨਾ ਆਪਣਾ। ਫਿਰ ਵੀ ਚੱਲਦੇ ਐਂ ਲੱਗਦਾ ਜਿਵੇਂ ਹਨਾ, ਮਤਲਬ ਕਿ ਯਾਰ ਮੈਂ ਨਾ ਅਹ ਹਿਮਾਚਲ, ਹੁਸ਼ਿਆਰਪੁਰ ਇੱਧਰ ਦੇ ਏਰੀਏ 'ਚ ਫਿਰ ਰਿਹਾ ਹੁੰਦਾ। ਮੈਂ ਇੰਨਾ ਵਧੀਆ ਲੱਗ ਰਿਹਾ ਕੁਦਰਤ ਦੇ ਨੇੜੇ ਆ ਕੇ। ਕਿਵੇਂ ਲੱਗਦਾ ਬਾਈ ਜੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਕੀ ਕੁਛ ਮਿਲਦੀ ਹੈ ਦਿਲ ਨੂੰ ਸ਼ਾਂਤੀ?
ਹੂੰ
ਆ ਜਗ੍ਹਾ ਵੀ ਬਹੁਤ ਵਧੀਆ ਮਿਲਦੀ ਹੈ ਨਾ ਉੱਤਰਨ ਨੂੰ ਆਪਾਂ ਨੂੰ।
ਹੂੰ
ਕਿਆ ਨਹਿਰ ਦਾ Vlog ਬਹੁਤ ਵਧੀਆ ਬਣ ਰਿਹਾ ਹੈ ਨਾ, ਨਹਿਰ ਦਾ Vlog। ਆਪਾਂ ਅਹ, ਦੋ ਸੌ ਸਾਲ ਪੁਰਾਣੀ ਅਹ, ਜੋ ਪੌਣੀ ਦੋ ਸੌ ਸਾਲ ਪੁਰਾਣੀ ਹਵੇਲੀ ਦੀਆਂ ਚੀਜ਼ਾਂ ਪਾਈਆਂ ਸੀ, ਆਹ ਦੇਖੋ ਪੱਥਰ। ਐਂ ਲੱਗਦਾ ਵੀ ਯਾਰ ਅਹ, ਹੁਸ਼ਿਆਰਪੁਰ ਦੇ ਜੰਗਲਾਂ 'ਚ ਜਿਵੇਂ ਪੱਥਰ ਹੁੰਦੇ ਹੈਗੇ। ਅਹ, ਕਿਆ ਬਾਤ ਆ ਬਾਈ ਜੀ, ਐਂ ਲੱਗਦਾ ਮੈਂ ਸਹਿਣੇ ਨਹੀਂ ਫਿਰਦਾ ਗਾ, ਅੱਜ ਮੈਂ ਪਹਾੜਾਂ 'ਚ ਫਿਰ ਰਿਹਾ ਗਾ।
ਹੂੰ ਬਹੁਤ ਸੋਹਣਾ ਵਿਊ ਆ।
ਠੀਕ ਹੈ, ਤੇ ਹਾਂ, ਬਹੁਤ ਸੋਹਣਾ ਵਿਊ ਆ ਹਨਾ। ਤੁਸੀਂ ਵੀ ਚਾਰੇ ਪਾਸੇ ਦਿਖਾਓ, ਮਤਲਬ ਕਿ ਉਹ ਪੁਲ ਹੈਗਾ, ਆਪਾਂ ਉਹ ਪੁਲ ਤੇ ਜਾਵਾਂਗੇ। ਆ ਪਾਣੀ ਖੜਾ ਗਾ, ਕਿਉਂਕਿ ਚੱਲਦੀ ਨਹਿਰ ਦੇ ਵਿੱਚ ਤਾਂ ਅਹ, ਮਤਲਬ ਕਿ ਚੱਲਦੀ ਨਹਿਰ ਹੁੰਦੀ ਆ ਜਿਹੜੀ, ਉਹਦੇ 'ਚ ਨਹੀਂ ਗੱਲਬਾਤ ਬਣਦੀ, ਉਹਦੇ 'ਚ ਤਾਂ ਪਾਣੀ ਹੁੰਦਾ ਵਾ। ਤੇ ਇੱਕ ਗੱਲ ਬਾਈ ਜੀ ਹੋਰ ਵੀ ਆ ਹਨਾ, ਵੀ ਆਪਾਂ ਨੂੰ ਦੇਖਣ ਨੂੰ ਐ ਲੱਗਦੀ ਹੁੰਦੀ ਆ ਵੀ ਨਹਿਰ ਤਾਂ ਡੂੰਘੀ ਹੈ ਨੀ ਗੀ।
ਹੂੰ ਇਹ ਤਾਂ ਬਹੁਤ ਡੂੰਘੀ ਹੈ।
ਬਹੁਤ ਜ਼ਿਆਦਾ ਡੂੰਘੀ ਆ ਬਾਈ ਜੀ।
ਬਰੇਤੀ ਤਾਂ ਜਮੀ ਕੱਢ ਲਈ ਲੋਕਾਂ ਨੇ ਇਹਦੇ ਵਿੱਚੋਂ।
ਦੇਖੋ ਇਹਦੇ 'ਚ ਕੁਛ
ਇਹ ਤਾਂ ਕੱਲਾ ਗਾਰ ਪਈ ਆ।
ਕੱਲੀ ਗਾਰ ਆ ਹਨਾ। ਤੇ ਆਪਾਂ ਨੂੰ ਐ ਲੱਗਦਾ ਹੁੰਦਾ ਵੀ ਯਾਰ ਵੀ ਆਪਾਂ ਤਾਂ ਆਏ ਆ ਉਹ ਹਨਾ, ਆਪਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਆ ਜਦੋਂ ਵੀ ਆਪਾਂ ਅਹ, ਅਹ, ਜਦੋਂ ਵੀ ਆਪਾਂ ਕਿਤੇ ਉਹ ਕਰਦੇ ਆ, ਇੱਥੋਂ ਤੱਕ ਪਾਣੀ ਆ ਜਾਂਦਾ, ਇੱਥੋਂ ਉੱਪਰ ਤੱਕ ਆ, ਜਿੱਥੇ ਆ ਪਰ ਨਾ ਪੂਰਾ ਦਲਦਲ ਬਣਨ ਵਾਲਾ ਕੰਮ ਹੋ ਜਾਂਦਾ ਜੀ ਪਾਣੀ ਦਾ।
ਹੂੰ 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 ਪੂਰਾ ਪੂਰਾ ਜੀ।
ਇਸ ਕਰਕੇ ਆਪ ਦਾ ਜਦੋਂ ਵੀ ਅਹ, ਅਹ, ਆਪਾਂ ਹੁੰਨੇ ਆ ਤਾਂ ਲਾਗੇ ਛਾਗੇ ਆਪਦੀ ਸਾਵਧਾਨੀ ਵਰਤਣੀ ਚਾਹੀਦੀ ਹੈ।
ਸਾਵਧਾਨੀ ਬਹੁਤ ਜ਼ਰੂਰੀ ਆ।
ਕਿੰਨੀ ਡੂੰਘੀ ਆ ਨਹਿਰ ਹਨਾ, ਬਕਾਇਦਾ ਤੁਸੀਂ ਦੇਖੋ ਤੇ ਵਿਊ ਯਾਰ ਅਹ, ਚਿੱਤ ਹਰਾ ਕਰਤਾ।
ਹੂੰ
ਚਾਹੇ ਸੁੱਕੀ ਵੀ ਨਹਿਰ ਆ ਪਰ ਮਨ ਬਹੁਤ ਉਹ ਹੋਇਆ। ਤੇ ਆਓ ਥੋੜਾ ਜਿਹਾ ਇੱਧਰ ਵਿਊ ਦਿਖਾਓ। ਤੇ ਫੋਕਸ ਕਰੀਏ ਆਪਾਂ ਜਾਂ ਤੇ ਨੇੜੇ ਤੋਂ, ਕਿਉਂਕਿ ਪਾਣੀ ਆ ਜਾਊਗਾ ਫਿਰ ਤਾਂ। ਆਹ ਦੇਖੋ, ਆਹ ਧਰਤੀ ਹੈ ਨਾ, ਐਂ ਲੱਗਦਾ ਯਾਰ ਗੱਲਬਾਤ ਵੀ ਮੈਂ ਕਹਿੰਦਾ ਵੀ ਵੀ ਮੇਰੇ ਯਾਰ ਰੂਹ ਜੀ ਹਰੀ ਹੋ ਗਈ। ਤੜਕੇ ਤਾਂ ਮੈਂ ਬੋਲਿਆ ਹੀ ਨਹੀਂ ਸੀਗਾ, ਮੈਨੂੰ ਕਹਿੰਦੇ ਬੋਲ ਨਹੀਂ ਰਿਹਾ ਅਮਰਤ ਐ ਆ ਉਹ ਯਾਰ ਬਸ ਕੰਮ ਜਾਂ ਨਿਬੇੜੀਏ ਵੀਡੀਓ ਦਾ ਫਿਰ ਬੋਲਾਂਗੇ ਹਨਾ। ਪਰ ਮੇਰਾ ਇੰਨਾ ਚਿੱਤ ਹਰਾ ਕਰਤਾ ਇਸ ਚੀਜ਼ ਨੇ ਯਾਰ ਹਨਾ। ਇੱਥੇ ਖੜ ਕੇ ਦੇਖੋ ਇੱਕ ਵਿਊ
ਹਾਂ, ਉੱਪਰ ਸੂਰਜ ਦੀ ਉਹ ਪੈ ਰਹੀ ਹੈ।
ਲੱਗਦਾ ਹੀ ਨਾ ਵੈਰ ਜੀ ਗੱਲਬਾਤ ਹੈ, ਭੈਣਾ ਫਿਲਮ ਹੀ ਲੱਗਦਾ ਸਾਰਾ ਕੰਮ ਹੈ ਨਾ।
ਹੂੰ ਹੂੰ ਹੂੰ, ਬਹੁਤ ਸੋਹਣਾ ਬਣਾ।
ਜੇ ਫਿਲਮਾਂ 'ਚ ਹੁੰਦਾ ਹਨਾ ਸਾਰਾ ਸਾਰੀ ਨਾ ਮਾੜਾ ਮੋਟਾ ਹਲਕਾ ਫੁਲਕਾ ਜਿਹਾ ਨਿਕਲ ਜਾਂਦਾ ਨਾ ਸ਼ਾਇਦ।
ਹੂੰ। ਦੇਖੋ ਜੀ, ਚੂਨੇ ਦੇ ਵਿੱਚ ਇਹ ਪੁਲ ਕਨ- ਕਿੰਨੇ ਟਾਈਮ ਦਾ ਖੜਾ। ਅੱਜ ਕੱਲ ਦੇ ਠੇਕੇਦਾਰ ਬਣਾਉਂਦੇ ਮਗਰੋਂ, ਡਿੱਗ ਪਹਿਲਾਂ ਪੈਂਦਾ।
ਤੇ ਕਿੰਨੀ ਸ਼ਾਨਦਾਰ ਚੀਜ਼ ਆ ਹਨਾ।
ਹੂੰ
ਕੁਝ ਚਲੋ ਪਾਣੀ ਦਾ, ਪਾਣੀ ਦੀ ਤਾਕਤ ਬਹੁਤ ਹੁੰਦੀ ਆ, ਬਹੁਤ ਬਹੁਤਾਤ ਦੇ ਵਿੱਚ ਪਾਣੀ ਹੁੰਦਾ ਹੈਗਾ ਹਨਾ।
ਹੂੰ
ਤੇ ਪਾਣੀ ਨੇ ਕੁਝ ਚੀਜ਼ਾਂ ਜਰ ਜਰ ਵੀ ਕਰਤੀਆਂ ਤਾਂ ਖਤਮ ਕਰਤੀਆਂ, ਪਰ ਫਿਰ ਵੀ ਦੇਖੋ ਨਾ ਕਿੰਨੀ ਕੁਆਲਿਟੀ ਆ।
ਹੂੰ। ਆਹ ਦੇਖੋ, ਚਿੜੀਆਂ ਦੇ ਘਰ ਪਏ ਵੇ ਆ।
ਇਹ ਚਿੜੀਆਂ ਦੇ ਘਰ ਆ ਗਏ।
ਹਾਂ, ਮਿੱਟੀ ਦੇ।
ਆ ਜਾਓ ਆਪਾਂ ਦੇਖੀਏ, ਇੱਥੇ ਸਾਫ ਜਿਹਾ ਦਿੰਦਾ ਗਾ।
ਹੂੰ।
ਇਹ ਚ ਚਿੜੀਆਂ ਕਿਹੜੀਆਂ ਰਹਿੰਦੀਆਂ ਹੈਗੀਆਂ?
ਕਾਲੀਆਂ ਚਿੜੀਆਂ।
ਕਾਲੀਆਂ ਚਿੜੀਆਂ, ਉਹ ਜਿਹੜੀਆਂ ਬਾਹਲਾ ਰੌਲਾ ਜਿਹਾ ਪਾਉਂਦੀਆਂ ਹੁੰਦੀਆਂ ਛੋਟੀਆਂ, ਹੁਣ ਹੁਣ ਦੀਂਦੀਆਂ ਨਹੀਂ ਹੈ ਨਾ ਵੈਰੀ।
ਹਾਂ, ਮਿੱਟੀ ਦੇ ਘਰ ਬਣਾ ਕੇ। ਹੁਣ ਨਹੀਂ, ਉਹਨਾਂ ਦੇ ਘਰ ਹੈ।
ਆ ਜਾਓ ਵੈਰੀ ਹੈ ਨਾ, ਆਹ ਕਿੰਨੀ ਲੈਵਲ ਲਾਈ ਹੋਈ ਆ ਜਿਹੜੀ ਆ ਚੀਜ਼ ਹੈਗੀ ਹੈ ਨਾ, ਕਿੰਨੀ ਸਾਫ ਆ ਤੇ ਫਰਸ਼ ਕਿੰਨਾ ਸਾਫ ਹੈਗਾ ਹਨਾ।
ਹੂੰ। ਫਰਸ਼ ਬਹੁਤ ਸਾਫ਼ ਆ।
ਤੇ ਆਹ ਹੁਣ ਚਲੋ ਹੁਣ ਟੁੱਟਿਆ ਹੋਇਆ ਹੈਗਾ ਕਾਫੀ।
ਹੂੰ ਹੂੰ
ਇੱਧਰੋਂ ਆ ਹੁਣ ਜਿਹੜਾ ਉਹ ਮੈਂ ਤੁਹਾਨੂੰ ਉਹ ਸਾਈਡ ਤੋਂ ਦਿਖਾਇਆ ਸੀਗਾ, ਉੱਥੇ ਪਹਿਲਾਂ ਆਪਾਂ ਪਹਿਲਾਂ ਸ਼ਾਟ ਉਹਦੇ ਤੋਂ ਲਿਆ ਸੀਗਾ, ਹੁਣ ਇੱਧਰਲੇ ਪਾਸੇ ਤੋਂ ਦੂਜੇ ਪਾਸੇ ਦੀ ਆ ਗਏ ਆਪਾਂ ਉੱਤਰ ਕੇ ਤੁਹਾਡੇ ਕਰਕੇ।
ਹੂੰ ਹੂੰ ਹੂੰ। ਬਾਹਲਾ ਗੰਦ ਸਿੱਟਿਆ ਪਿਆ ਲੋਕਾਂ ਦਾ, ਘਰੂੰਡੀਆਂ, ਦੀਵੇ, ਤਪਲੇ, ਹੋਰ ਬਹੁਤ ਕੁਛ ਆ। ਗੰਦ ਹੀ ਗੰਦ ਸਿੱਟਿਆ ਪਿਆ।
ਹਾਂ, ਦੂਜਾ ਪਾਸਾ ਆ ਗਿਆ ਜਿਹੜਾ
ਹੂੰ, ਆ ਸਾਰਾ ਗੰਦ ਨਹਿਰ ਦੇ ਵਿੱਚ ਦੇਖੋ ਕਿਵੇਂ ਪਾਣੀ ਨੂੰ ਦੂਸ਼ਿਤ ਕੀਤਾ। ਗਾਂ ਇਹ ਪਾਣੀ ਪੀਤਾ ਵੀ ਜਾਂਦਾ ਰਾਜਸਥਾਨ ਦੇ ਵਿੱਚ। ਹੂੰ। ਬਾਹਲਾ ਗੰਦ ਸਿੱਟਿਆ ਪਿਆ ਓਏ। ਆਹ ਦੇਖੋ ਸ਼ਿਵਲਿੰਗ।
ਤੇ
ਹੂੰ। ਸ਼ਿਵਲਿੰਗ ਵਗੈਰਾ ਹੋਰ ਸਭ ਕੁਝ ਸਿੱਟਿਆ ਪਿਆ।
ਕਾਫੀ ਕੁਛ ਤੇ ਸਮਾਨ ਸਮੂਨ ਜਿਹਾ ਸੁੱਟਿਆ ਪਿਆ ਕਿੰਨਾ।
ਹੂੰ।
ਫਿਰ ਵੀ ਚਲੋ ਉਹ ਗੱਲਾਂ ਨੂੰ ਛੱਡ ਕੇ ਕਿੰਨਾ ਸ਼ਾਂਤੀ ਆ ਹਨਾ ਇਸ ਜਗ੍ਹਾ ਦੇ ਉੱਤੇ ਹਨਾ।
ਬਹੁਤ ਸਮਾਨ ਸਿੱਟਿਆ ਪਿਆ। ਹੂੰ।
ਆਹ ਤਾਂ ਐਂ ਲੱਗਦਾ ਜਿਵੇਂ ਝਰਨਾ ਹੁੰਦਾ ਹਨਾ, ਨਹਾਉਣ ਨੂੰ ਜੀ ਕਰੀ ਜਾਂਦਾ ਵੈਸੇ ਇੱਥੇ ਦਾ ਹਨਾ। ਤੇ
ਨਹਾਉਣ ਨੂੰ ਜੀ ਕਰੀ ਜਾਂਦਾ ਤੇ ਆਦੇ ਮੱਛੀਆਂ ਵੀ ਫੜੀ ਜਾਂਦੇ ਆ।
ਚਲੋ ਬਾਈ ਆਓ, ਚਾਹੇ ਪਾਣੀ 'ਚ ਸਮੈਲ ਹੈਗੀ ਪਰ ਜਿਹੜੀ ਸ਼ਾਂਤੀ ਆ ਹਨਾ, ਚਾਹੇ ਇੱਟਾਂ ਰੋੜੇ ਆ ਵੈਰੀ ਹਨਾ, ਕੁਛ ਵੀ ਹੈਗਾ।
ਹੂੰ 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 ਹੂੰ
ਤੇ ਪਰ ਜਿਹੜੀ ਕਵਰ ਅਪ ਕਰਨ ਦੀ ਗੱਲਬਾਤ ਆ ਵੀ ਬਹੁਤ ਘੈਂਟ ਜਿਹਾ ਸਿਸਟਮ ਲੱਗੀ ਜਾਂਦਾ ਵਾ।
ਹੂੰ।
ਕਿਹੜੇ ਕਿਹੜੇ ਐਂਗਲ ਤੋਂ ਇਹਦੀ ਮੈਂ ਫੋਟੋ ਛੱਡਾਂ ਤੇ ਕਿਹੜੇ ਕਿਹੜੇ ਐਂਗਲ ਤੋਂ ਇਹਦੀ ਮੈਂ ਫੋਟੋ ਲਵਾਂ, ਮੈਨੂੰ ਐ ਨਹੀਂ ਪਤਾ ਲੱਗਦਾ। ਜਿਹੜੀ ਗੱਲਬਾਤ ਆ ਨਾ, ਕਿਆ ਬਾਤ ਹੀ ਆ।
ਵੀ ਐ ਜਮਾ ਪੈਨਾਰੋਮਿਕ ਹੀ ਬਣਿਆ ਪਿਆ ਗਾ, ਪੂਰੀ ਘੈਂਟ ਗੱਲਬਾਤ ਆ, ਹਨਾ। ਆ ਜਾਓ ਬਾਈ ਜੀ, ਥੋੜਾ ਉਹਦੇ ਥੱਲੇ ਚੱਲਦੇ ਆ, ਬਹੁਤ ਸ਼ਾਂਤੀ ਹੈ ਹਨਾ।
ਇੱਥੋਂ ਹੀ ਚੱਲਦੇ।
ਇੱਥੋਂ ਨਹੀਂ ਚੱਲਦੇ ਬਾਈ ਜੀ, ਇੱਥੋਂ ਤਾਂ ਥੋੜਾ ਡਿੱਗਣ ਦਾ ਕਾਰਨ ਆ। ਉਹ ਜਿਹੜੀ ਉਹ ਸਾਰੀ ਉਹ ਮਤਲਬ ਕਿ ਲੋਕੇਸ਼ਨ ਆ ਨਾ, ਉਹ ਪਿਆਰੀ ਆ ਉੱਥੋਂ ਲੋਕੇਸ਼ਨ, ਉੱਥੋਂ ਤੁਰਨਾ ਚੱਲਣਾ, ਉਹ ਲੋਕੇਸ਼ਨ ਬਹੁਤ ਪਿਆਰੀ ਹੈ।
ਨਾ, ਇੱਥੋਂ ਆ ਚੜਿਆ ਜਾਓ।
ਮੈਨੂੰ ਬੜਾ ਸਬੱਬ ਬਣਿਆ ਅੱਜ, ਹਨਾ, ਕਾਫੀ ਸਾਲਾਂ ਬਾਅਦ ਐ ਸਬੱਬ ਬਣਿਆ ਵੀ ਇਹ ਨਹਿਰ ਖੜੀ ਸੀਗੀ ਤੇ ਵੀਡੀਓ ਬਣਾਉਣ ਦਾ।
ਹੂੰ
ਮੈਂ ਇੱਧਰਲੇ ਪਾਸੇ ਨਹੀਂ ਆਇਆ ਗਾ ਕਦੇ, ਉੱਧਰਲੇ ਪਾਸੋਂ ਤਾਂ ਦੇਖੀ ਹੈ ਕਾਫੀ ਵਾਰ। ਤੇ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਤੁਸੀਂ ਦੇਖ ਹੀ ਨਹੀਂ ਸਕਦੇ ਨਾ ਮੈਂ ਦੇਖ ਸਕਦਾ, ਹਨਾ।
ਹੂੰ
ਤੇ ਜਿਹੜੀਆਂ ਆਹ ਚੀਜ਼ਾਂ ਹੀ ਆ ਵੀ ਕਿੱਦਾਂ ਪਾਣੀ ਸਫ਼ਰ ਕਰਦਾ ਵਾ, ਹਨਾ, ਤੇ ਆਹ ਹੁੰਦਾ ਹੋ ਕੇ, ਹਨਾ।
ਹੂੰ ਹੂੰ, ਦੇਖੋ ਜੀ, ਇਹਦੀ ਕੋਈ ਮੁਰੰਮਤ ਵੀ ਨਹੀਂ ਕੀਤੀ ਜਾ ਰਹੀ। ਇਹ ਤਾਂ ਸਰਕਾਰ ਉਡੀਕਦੀ ਆ ਵੀ ਢਹਿ ਜੇ ਫੇਰ ਆਪਾਂ ਬਣਾਵਾਂਗੇ, ਪਰ ਇਹਨੂੰ ਬਚਾਇਆ ਨਹੀਂ ਜਾ ਰਿਹਾ।
ਉਹ ਤਾਂ ਕੋਈ ਉਹ ਤਾਂ ਐ ਤਾਂ
ਹੂੰ
ਕਿਆ ਵਿਊ ਹੈ ਨਾ ਬਾਈ ਜੀ, ਇੱਥੋਂ ਖੜ ਕੇ ਦੇਖੋ ਇੱਕ ਸ਼ਾਟ, ਹਨਾ।
ਹੂੰ
ਇੱਥੇ ਇੱਕ ਸ਼ਾਟ ਜੇ ਆਪਾਂ ਲੈ ਕੇ ਦੇਖੀਏ, ਕਿਆ ਬਾਤ ਲੱਗਦੀ,
ਹੂੰ
ਕਿਆ ਬਾਤ। ਪੈਂਦੇ ਨਾ ਇਧਰਲੀ ਸਾਈਡ ਦੀ ਜਾਂਦੇ ਆ, ਆ ਜਾਓ।
ਹੂੰ
ਕੁਛ ਤੁਹਾਨੂੰ ਐ ਨਹੀਂ ਲੱਗਿਆ ਹੈਗਾ, ਸ਼ਾਂਤੀ ਜੀ ਮਿਲੀ ਨਹੀਂ ਮਨ ਦੇ ਵਿੱਚ?
ਹੂੰ ਹੂੰ ਜਿਵੇਂ ਆਪਾਂ ਚ ਫਿਰਦੇ ਹੁੰਦੇ।
ਕਾਫੀ ਦਿਨਾਂ ਦੇ ਤੁਸੀਂ ਮੈਨੂੰ ਕਹਿ ਰਹੇ ਸੀਗੇ ਵੀ ਯਾਰ ਵੀ ਅਮਰਤ ਹਿਮਾਚਲ ਬੰਨੀ ਚੱਲਣਾ, ਹਨਾ, ਜਾਂ ਹੁਸ਼ਿਆਰਪੁਰ, ਪਰ ਉੱਥੇ ਜਾਣਾ ਵੀ ਇੱਕ ਏਰੀਆ ਅਲੱਗ ਆ ਆਪਣੇ ਤੋਂ, ਭੂਗੋਲਿਕ ਸਥਿਤੀ ਆਪਾਂ ਨੂੰ ਨਹੀਂ ਪਤਾ ਹੁੰਦੀ, ਪਰ ਮਾਹੌਲ ਉਹੋ ਜਿਹਾ ਹੀ ਬਣ ਗਿਆ ਸਾਰਾ।
ਹੂੰ ਹੂੰ ਹੂੰ
ਕੀ ਹੈ ਵੈਦ ਜੀ ਉੱਥੇ ਮਾਹੌਲ, ਪੱਥਰ ਹੈਗੇ ਉੱਥੇ ਵੀ ਤਾਂ, ਹਨਾ, ਤੇ ਕੀ ਕੁਛ ਹੈਗੇ ਬਸ ਕਿਤੇ ਨਾ ਕਿਤੇ।
ਹੂੰ ਹੋਰ। ਹੂੰ
ਜ਼ਰੂਰੀ ਨਹੀਂ ਹੁੰਦਾ ਗਾ ਵੀ ਚਾਰ ਸੌ ਕਿਲੋਮੀਟਰ ਜਾਓ, ਪੰਜ ਸੌ ਕਿਲੋਮੀਟਰ ਜਾਓ ਤਾਂ ਹੀ ਤੁਹਾਨੂੰ ਉਹ ਕੁਛ ਮਿਲੂਗਾ ਜਿਹੜਾ ਤੁਸੀਂ ਲੈਣਾ।
ਹੂੰ ਹੂੰ, ਕਈ ਵਾਰੀ ਉਦੋਂ ਵੀ ਵਧੀਆ ਵਿਊ ਨੇੜੇ ਮਿਲ ਜਾਂਦਾ।
ਕਈ ਵਾਰ ਉਦੋਂ ਵੀ ਵਿਊ ਨੇੜੇ ਮਿਲ ਜਾਂਦਾ ਗਾ। ਪਹਿਲਾਂ ਇੱਕ ਵਾਰੀ ਮੈਂ ਬੀਲੇ ਦੀ ਨਹਿਰ ਤੇ ਵੀ ਕਈ ਸਾਲ ਪਹਿਲਾਂ ਗਿਆ ਸੀਗਾ, ਉੱਥੇ ਤੇ ਵੀ ਇਹੋ ਜਿਹਾ ਵਿਊ ਹੁੰਦਾ ਕਿ ਮਿੱਟੀ ਤਾਂ ਸੇਮ ਹੀ ਆ ਨਾ,
ਹੂੰ ਹੂੰ ਸੇਮ, ਮਿੱਟੀ ਤਾਂ ਮਿੱਟੂ ਹੀ ਆ।
ਮਿੱਟੀ ਤਾਂ ਮਿੱਟੀ ਹੈ।
ਆ ਟਟੀਰੀਆਂ ਫਿਰਦੀਆਂ ਵਿੱਚ, ਬਗਲੇ ਭਰਤ ਭਗਤ ਫਿਰਦੇ ਆ,
ਕਈ ਵਾਰ ਤਾਂ ਬਗਲੇ ਭਗਤ, ਕਈ ਵਾਰ ਕੇਕੜੇ ਵੀ ਆ ਜਾਂਦੇ ਹੈਗੇ
ਕੇਕੜੇ ਵੀ ਹੁੰਦੇ ਆ ਕਈ ਵਾਰ।
ਇਸ ਤਰ੍ਹਾਂ, ਮਤਲਬ ਕਿ ਕਿਆ ਬਾਤ ਆ, ਹਨਾ। ਕੁਦਰਤ ਦੇ ਬਹੁਤ ਨੇੜੇ ਜਿਹੇ ਨਹੀਂ ਲੱਗਦੇ ਵੀ ਆਪਾਂ ਕੁਦਰਤ ਦੇ ਬਹੁਤ ਨੇੜੇ ਹੋ ਕੇ ਜਾ ਰਹੇ ਹਾਂ।
ਜਮਾ ਜਮਾ।
ਉਹ ਆਪਣਾ ਪੁਲ ਰਹਿ ਗਿਆ। ਬਾਈ ਜੀ ਫੋਟੋ ਖਿੱਚਣੀ ਸੀ ਨਾ ਆਪਾਂ।
ਹੂੰ ਹੂੰ, ਚੱਲ ਕੋਈ ਨੀ, ਆ ਜਾ ਹੁਣ ਤਾਂ।
ਕਿਆ ਬਾਤ ਗੱਲ। ਲਓ ਬਾਈ ਜੀ, ਇੱਥੇ ਦਾ ਫੋਟੋ ਖਿੱਚ ਹੀ ਲੈਂਦੇ ਆਪਾਂ। ਪੂਰਾ ਉਹ ਕਰਿਓ। ਇੱਥੋਂ ਦੇਖੋ ਕਿੰਨਾ ਖਤਰਾ ਹੈਗਾ ਆ, ਮੇਰੇ ਪੈਰ ਇਸ ਤਰ੍ਹਾਂ ਐਵੇਂ ਤਿਲਕ ਗਿਆ, ਉਹ ਪਾਣੀ 'ਚ ਜਾਊਂਗਾ। ਥੋੜਾ ਬਚਾ ਕੇ ਮੈਨੂੰ ਲੰਘਣਾ ਪਊਗਾ ਧਿਆਨ ਨਾਲ। ਤੇ ਵੈਦ ਜੀ ਨੂੰ ਵੀ, ਵੱਡੀ ਉਮਰ ਦੇ ਨੇ ਵੈਦ ਜੀ। ਤੇ ਥੋੜੀਆਂ ਜਿਵੇਂ ਮੱਝਾਂ ਦੀਆਂ ਪੈੜਾਂ ਪਈਆਂ। ਇੱਥੇ ਤਾਂ ਆ ਗਏ ਸੈੱਟ ਆ ਦੇਖੋ ਪਹਾੜ ਵਗੈਰਾ ਹਨ।
ਹੂੰ।
ਇੱਥੇ ਬੈਠ ਕੇ ਹੁਣ ਕਰਾਂਗੇ ਅਸੀਂ ਫੋਟੋਆਂ ਵਗੈਰਾ, ਥੋੜਾ ਜਿਹਾ ਉੱਥੋਂ ਦਾ ਰੁੱਖ ਕਰਾਂਗੇ, ਤੁਹਾਨੂੰ ਕੁਛ ਅੱਗੇ ਦਿਖਾਵਾਂਗੇ ਹਨਾ। ਪੱਥਰ ਤੋਂ ਬਹੁਤ ਬਚਾਉਣਾ ਹੁੰਦਾ ਆਪਦੇ ਆਪ ਨੂੰ, ਕਈ ਵਾਰ ਤੜ ਤੜ ਕੇ ਸੱਟ ਲੱਗ ਜਾਂਦੀ ਹੈ ਬਹੁਤ, ਇਸ ਉੱਤੇ ਔਖਾ ਕਰਦੀ ਹੈ ਸਿਆਲ ਦੀਆਂ ਰੁੱਤਾਂ ਨੇ। ਸਾਡਾ ਬੰਬੂ ਕਾਟ ਵੀ ਉਹ ਉੱਥੇ ਖੜਾ। ਤੇ ਬਾਕੀ ਬਾਈ ਉਹ ਦੇਖੋ ਕੀ ਪਿਆ ਗਾ, ਕਿਸ਼ਤੀ ਦੇਖੋ।
ਹੂੰ।
ਦੇਖ ਗਈ ਤੁਹਾਨੂੰ?
ਹੂੰ।
ਬੜਾ ਜ਼ੂਮ ਕਰੀਏ, ਦੇਖੋ ਕੀ ਲੱਗਦਾ ਤੁਹਾਨੂੰ? ਉਹ ਮੂਰਤੀ ਜੀ ਲੱਗਦੀ ਹੈ ਨਾ?
ਮੂਰਤੀ ਆ ਕਿਸ਼ਤੀ ਚ ਕੌਲੀ ਜੀ ਚ।
ਕੌਲੀ ਜੀ। ਤੇ ਉਧਰਲੇ ਪਾਸੇ ਦੇਖਦੇ ਆ, ਮਤਲਬ ਲੱਗਦਾ ਟਾਈਪ ਦੀ ਬਣਾਈ ਵੀ ਹੈ ਹਨਾ। ਉਹ ਦੇਖ ਲੈਂਦੇ ਆ ਜੀ। ਇਹ ਗਿੱਲਾ ਨਾ ਬਾਈ ਜੀ, ਉਧਰ ਹੀ ਜਾ ਕੇ ਇਹ ਉਹ ਤੇ ਉਹ ਪਈ ਉਹ ਮਤਲਬ ਕਿ ਮੂਰਤੀ ਜੀ। ਪਰ ਉਹ ਚੀਜ਼ਾਂ ਕੁਦਰਤੀ ਨਹੀਂ ਹੈ, ਆਹ ਚੀਜ਼ਾਂ ਕੁਦਰਤੀ ਹੈ ਜੋ ਆਪ ਕੁਦਰਤ ਨੇ ਕੀਤੀਆਂ ਨੇ। ਹਾਂ ਠੀਕ ਹੈ, ਉਹੀ ਮੂਰਤੀ ਹੈ, ਸਹੀ ਹੈ। ਆ ਹੀ ਗਏ ਆਪਾਂ ਨੇੜੇ। ਹੁਣ ਤਾਂ ਐ ਸੀਗਾ ਵੀ ਚਲੋ ਜੋ ਵੀ ਹੈਗਾ, ਬਟ ਫੇਰ ਵੀ ਹੈ ਯਾਰ ਬਹੁਤ ਵਧੀਆ, ਮੈਨੂੰ ਵਧੀਆ ਲੱਗਿਆ। ਇਹਨੂੰ ਤੇ ਪਾਵਾਂਗੇ। ਉਹ ਤੇ ਖਾਲੀ ਹੀ ਪਈ ਆ ਨਹਿਰਾਂ ਤੇ ਬੇ ਅੰਮ੍ਰਿਤਾ ਪ੍ਰੀਤਮ ਜੀ ਦੀਆਂ ਮੈਨੂੰ ਲਾਈਨਾਂ ਯਾਦ ਆ ਗਈਆਂ। ਕਿਆ ਬਾਤ ਆ, ਕਿੰਨਾ ਸਟੀਕ ਢੁਕਦੀਆਂ ਹੈਗੀਆਂ।
ਹੂੰ।
ਬੇੜੀ ਦਾ ਪੂਰ ਤ੍ਰਿੰਜਣ ਦੀਆਂ ਕੁੜੀਆਂ, ਸਦਾ ਨਾ ਬਹਿਣਾ ਰਲ ਕੇ, ਤੇ ਜੋ ਪਾਣੀ ਅੱਜ ਪੱਤਣੋਂ ਲੰਘ ਕੇ ਫੇਰ ਨਹੀਂ ਆਉਣੇ ਭਲਕੇ। ਇਹ ਪੱਤਣਾ ਬਾਈ ਜੀ, ਤੇ ਪੱਤਣਾ ਜਦੋਂ ਪਾਣੀ ਲੰਘ ਜੇ ਤੇ ਫੇਰ ਨਹੀਂ ਭਲਕੇ ਆਉਂਦੇ। ਮੇਰੀਆਂ ਵੀ ਬਹੁਤ ਸਾਰੀਆਂ ਯਾਦਾਂ ਇਹਦੇ ਨਾਲ ਜੁੜੀਆਂ ਨੇ।
ਹੂੰ।
ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਨਹਿਰੀ ਬਲੌਗ ਇਹ, ਤੇ ਜਰੂਰ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।